ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL ਲੌਂਗੋਦੇਵਾ। ਮੇਰੇ ਵੱਲੋਂ ਪਿਆਰ ਅਤੇ ਸਤਿਕਾਰ ਦੇ ਸਾਹਿਤ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸ਼ਬਦ ਹੈ ਮਾਂ, ਸ੍ਰਿਸ਼ਟੀ ਦੀ ਸਿਰਜਣਹਾਰ ਮਾਂ। ਜਾਨਵਰਾਂ 'ਚ, ਧਰਤੀ ਦੇ ਉੱਤੇ ਜੋ ਵੀ ਉਤਪਤੀ ਹੈ, ਉਹ ਮਾਂ ਤੋਂ ਹੀ ਸਿਰਜੀ ਗਈ ਹੈ। ਇਸੇ ਕਰਕੇ ਗੁਰੂ ਸਾਹਿਬ ਨੇ ਮਾਂ ਨੂੰ ਬੜਾ ਪਵਿੱਤਰ ਦਰਜਾ ਦਿੱਤਾ। ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਪਰਮੇਸ਼ਰ। ਪਰਮੇਸ਼ਰ ਨੂੰ ਤੀਜੇ ਥਾਂ ਤੇ ਰੱਖਿਆ, ਮਾਂ ਨੂੰ ਪਹਿਲੇ ਦਰਜੇ ਦਿੱਤਾ, ਬੜਾ ਉੱਤਮ ਦਰਜਾ ਮਾਂ ਦਾ। ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹਦੇ ਹਾਂ, ਸਮਝਦੇ ਹਾਂ, ਪਰਮਾਤਮਾ ਦੇ ਜੋ ਗੁਣ ਦੱਸੇ ਗਏ ਜਾਂ ਅਸੀਂ ਜੋ ਗੁਣ ਪਰਮਾਤਮਾ ਦੇ ਸੁਣੇ, ਉਹ ਸਾਖਸ਼ਾਤ ਮਾਂ ਦੇ ਵਿੱਚ ਦੇਖੇ ਜਾਂਦੇ ਆ, ਦੇਖੇ ਆ। ਕਹਿੰਦੇ ਵੀ ਜੋ ਪਰਮਾਤਮਾ ਪਰਮਾਤਮਾ ਨੂੰ ਤਾਂ ਸੁਣਿਆ ਹੀ ਆ, ਦੇਖਿਆ ਨਹੀਂ, ਪਰ ਮਾਂ ਨੂੰ ਦੇਖਿਆ। ਉਹ ਸਾਰੇ ਗੁਣ ਮਾਂ ਦੇ ਵਿੱਚ ਹੈ, ਪਰਮਾਤਮਾ ਨੇ ਪਾਏ। ਇਸੇ ਕਰਕੇ ਗੁਰੂ ਸਾਹਿਬ ਨੇ ਮਾਂ ਨੂੰ ਬੜਾ ਉੱਤਮ ਦਰਜਾ ਦਿੱਤਾ। ਹੁਣ ਮਾਂ ਉਦੋਂ ਪਹਿਲਾਂ ਕਿਸੇ ਦੀ ਭੈਣ ਹੁੰਦੀ ਆ, ਕਿਸੇ ਦੀ ਧੀ ਹੁੰਦੀ ਆ। ਪਹਿਲਾਂ ਤਾਂ ਜਿਹੜੇ ਇਨਸਾਨ ਮਾਂ ਦੀ ਗਾਲ ਕੱਢਦੇ ਆ ਫੇਸਬੁੱਕ ਉੱਤੇ, ਨਾ ਉਹ ਇੱਕ ਦੂਜੇ ਨੂੰ ਜਾਣਦੇ ਹੁੰਦੇ ਆ, ਨਾ ਕਿਸੇ ਨਾਲ ਕੋਈ ਕਿਸੇ ਨੇ ਕੋਈ ਕਮੈਂਟ ਕਰਤਾ, ਤੁਸੀਂ ਉਹਨੂੰ ਲੌਜਿਕ ਤਰੀਕੇ ਨਾਲ ਜਵਾਬ ਦੇ ਦਿਓ। ਕਿਉਂ ਐ ਆਪਦਾ ਮੂੰਹ ਗੰਦਾ ਕਰਦੇ ਹੋ, ਆਪਦੀ ਸੋਚ ਨੂੰ ਗੰਦਾ ਕਰਦੇ ਹੋ? ਤੇ ਮਾਵਾਂ ਦੀਆਂ ਗਾਲਾਂ ਕੱਢਦੇ ਲੋਕ, ਧੀਆਂ ਦੀਆਂ ਗਾਲਾਂ ਕੱਢਦੇ ਆ, ਭੈਣਾਂ ਦੀਆਂ ਗਾਲਾਂ ਕੱਢਦੇ ਆ। ਜੇਕਰ ਗੁਰਬਾਣੀ ਦੀ ਥੋੜ੍ਹੀ ਬਹੁਤੀ ਵੀ ਸੋਝੀ ਹੁੰਦੀ ਤੇ ਕਦੇ ਬੰਦਾ ਮਾਂ ਦੀ ਗਾਲ ਨਹੀਂ। ਤਿੰਨ ਘਟਨਾਵਾਂ ਜਿਹਦੇ ਨਾਲ ਮੈਂ ਸਿੱਧਾ ਜੁੜਿਆ, ਉਹ ਮੈਂ ਜ਼ਿਕਰ ਕਰੂੰਗਾ। ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ, ਮੈਨੂੰ ਕਿਸੇ ਨੇ ਕਮੈਂਟ ਕਮੈਂਟ ਦੇ ਵਿੱਚ ਇੱਕ ਭੇਜੀ ਕਿਸੇ ਨੇ ਪੋਸਟ, ਮੈਨੂੰ ਆਂਹਦੇ ਬਾਈ ਜੀ ਆਹ ਦੇਖਿਓ ਵੀ ਯਾਰ ਸਾਬਤ ਸੂਰਤ ਬੰਦਾ ਦੁਮਾਲਾ ਸਜਾਇਆ, ਪਰ ਕਿੱਡੇ ਗੰਦੇ ਕਮੈਂਟ ਬੰਦੇ ਨੇ ਕੀਤੇ ਆ। ਹੁਣ ਇਹਨਾਂ ਲੋਕਾਂ ਨੂੰ ਕਿੱਥੇ ਰੱਖੀਏ, ਕਿਉਂਕਿ ਇਹਨਾਂ ਦਾ ਕੁਛ ਨਹੀਂ ਜਾਂਦਾ, ਬਦਨਾਮੀ ਉਸ ਬਾਣੇ ਦੀ ਹੁੰਦੀ ਆ, ਕਿਉਂਕਿ ਸ਼ਕਲ ਸੂਰਤ ਮਰਦੇ ਮੁਜਾਹਿਦ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਵਾਲੀ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵਾਲੀ, ਉਹ ਦੇਖ ਲਓ। ਤਾਂ ਉਸ ਤੋਂ ਬਾਅਦ ਉਸ ਮੇਰਾ ਵੀ ਮਨ ਦੁਖੀ ਹੋਇਆ ਬਹੁਤ। ਹੁਣ ਸਰੂਪ ਆਹ।
ਹੁਣ ਦੇਖੋ ਤੁਸੀਂ, ਆਹ ਮਨੁੱਖ ਆ, ਇਹਦੀ ਜਿਹੜੀ ਇਹਦਾ ਪੇਜ ਹੈ ਉਹਦੇ ਪਿੱਛੇ ਵੀ ਨਾਂ ਲਿਖਿਆ ਹੋਇਆ ਖਾਲਸਾ, ਝੰਡਾ ਲੱਗਾ ਖਾਲਸਾ ਰਾਜ ਦਾ, ਚੰਗੀ ਗੱਲ ਆ। ਸਰੂਪ ਸੰਤ ਜਰਨੈਲ ਸਿੰਘ ਜੀ ਵਰਗਾ, ਤੇ ਕਾਸ਼ ਕਿਤੇ ਮਿੱਤਰ ਪਿਆਰੇ ਤੇਰੀ ਸੋਚ ਵੀ ਉਹਨਾਂ ਵਰਗੀ ਹੁੰਦੀ। ਆਹ ਹੁਣ ਕਮੈਂਟ ਪੜ੍ਹਿਓ ਇਹ ਸੱਜਣ ਦਾ, ਕੀ ਹੁਣ ਇਹਨਾਂ ਨੂੰ ਅਸੀਂ ਕਿੱਥੇ ਕਿੱਥੇ ਰੱਖਾਂਗੇ? ਕੀ ਇਹਨਾਂ ਦੇ ਪ੍ਰਤੀ ਜਿਹੜਾ ਬੰਦਾ ਹੁਣ ਇਹਦੀ ਇਹ ਭਾਸ਼ਾ ਪੜ੍ਹੂਗਾ ਉਹ ਕਿਹੋ ਜਿਹੀ ਸੋਚ ਰੱਖੂਗਾ? ਕਿਸੇ ਨੇ ਪੋਸਟ ਪਾਤੀ, ਤੁਸੀਂ ਕਮੈਂਟ ਕੀਤਾ, ਉਹਦਾ ਦਲੀਲ ਨਾਲ ਜਵਾਬ ਦੇ ਦਿਓ। ਤੁਸੀਂ ਗੰਦ ਬਕ ਰਹੇ ਹੋ ਯਾਰ, ਇੱਕ ਇਹੋ ਜਿਹੇ ਸਰੂਪ ਦੇ ਵਿੱਚ ਇੱਕ ਮਾਂ ਨੂੰ ਗਾਲਾਂ ਕੱਢ ਰਹੇ ਹੋ। ਇਸੇ ਤਰ੍ਹਾਂ ਦੀ ਵੀਰੋ ਇੱਕ ਘਟਨਾ ਛੇ ਕੁ ਮਹੀਨੇ ਪਹਿਲਾਂ ਮੈਨੂੰ ਇੱਕ ਅਮਰੀਕਾ ਤੋਂ ਫੋਨ ਆਉਂਦਾ ਇੱਕ ਲੜਕੀ ਦਾ। ਇੱਕ ਸਾਧ ਹੈ ਜਗਰਾਉਂ ਏਰੀਏ ਦੇ ਵਿੱਚ, ਉਹ ਸਾਧ ਉਸ ਬੀਬੀ ਦੇ ਮੰਦਬੁੱਧੀ ਬੱਚੇ ਦੇ ਨਾਲ ਕੁਕਰਮ ਕਰਦਾ। ਪਹਿਲਾਂ ਤਾਂ ਉਹ ਬੀਬੀ ਉਹਦੇ ਟਰੈਪ ਵਿੱਚ ਫਸੀ ਅਮਰੀਕਾ ਵਰਗੇ ਮੁਲਕ ਦੇ ਵਿੱਚ ਰਹਿ ਕੇ। ਮੈਂ ਕਹਿੰਦਾ ਵੀ ਸਾਡੀ ਦੁਨੀਆ ਖੜੀ ਕਿੱਥੇ ਆ, ਅਸੀਂ ਉਹਨਾਂ ਮੁਲਕਾਂ ਦੇ ਵਿੱਚ ਜਾ ਕੇ ਵੀ ਆਹ ਗੰਦ ਦਿਮਾਗ ਚੋਂ ਨਹੀਂ ਕੱਢਿਆ। ਇਹਨਾਂ ਨੂੰ ਅਸੀਂ ਰੱਬ ਮੰਨ ਲਿਆ। ਜੇ ਰੱਬ ਇਹ ਜਿਹਾ ਤਾਂ ਫਿਰ ਇਹ ਤਾਂ ਰੱਬ, ਜੇ ਇਹਨਾਂ ਇਹ ਰੱਬ ਵਰਗ ਇਹਨਾਂ ਨੂੰ ਰੱਬ ਮੰਨਦੇ ਨਾ ਆਪਾਂ, ਆਹ ਜਿਹੜਾ ਸਾਧ ਲਾਣਾ ਜਿੰਨਾ ਵੀ ਫਿਰਦਾ ਤੇ ਜਿੰਨੇ ਇਹ ਗੰਦੇ ਲੋਕ ਆ, ਤੇ ਮੈਂ ਕਹਿੰਦਾ ਯਾਰ ਫਿਰ ਰੱਬ ਤਾਂ ਬਹੁਤ ਗੰਦਾ ਜੇ ਰੱਬ ਇਹ ਰੱਬ ਵਰਗੇ ਆ। ਉਹਦਾ ਘਰ ਪੱਟਿਆ, ਇੱਥੇ ਆ ਉਹ ਕੁੜੀ ਇੱਥੇ ਆ ਗਈ। ਉਹ ਤੋਂ ਪਹਿਲਾਂ ਤਾਂ ਪੈਸੇ ਰੱਜ ਕੇ ਖਾਧੇ, ਫਿਰ ਜਿਹੜਾ ਉਹਦਾ ਬੇਟਾ ਸੀਗਾ ਬੱਚਾ ਉਹਦਾ ਮੰਦਬੁੱਧੀ, ਕਹਿੰਦਾ ਵੀ ਇਹਦਾ ਇਲਾਜ ਆ ਜਿਹੜਾ ਉਹ ਮੈਂ ਇਕੱਲਾ ਕਰੂੰਗਾ ਇੱਥੇ। ਹੁਣ ਸੋਚੋ ਆਪਾਂ ਜਾਨਵਰ ਦੇ ਨਾਲ ਵੀ ਕੋਈ ਇਹੋ ਜਿਹਾ ਯਾਰ ਬੰਦਾ ਸੋਚਣ ਲੱਗਾ ਸੌ ਵਾਰੀ ਸੋਚਦਾ, ਤੇ ਇਹੋ ਜਿਹੇ ਗੰਦੇ ਲੋਕ ਕੁੱਤਿਆਂ ਤੋਂ ਵੀ ਗਏ ਗੁਜਰੇ, ਅਜੇ ਉਹਨਾਂ ਦੇ ਵਿੱਚ ਵੀ ਕੋਈ ਦਰ ਮਾਲਕ ਦਾ ਦਰ ਨਹੀਂ ਛੱਡਦੇ ਇੱਕ ਬੁਰਕੀ ਖਾ ਕੇ ਮਾਲਕ ਦੀ। ਇਹ ਬੈਠੇ ਰੱਬ ਦੇ ਨਾਂ ਤੇ ਦੁਕਾਨਾਂ ਖੋਲ੍ਹ ਕੇ, ਤੇ ਕਿੱਡੇ ਗੰਦੇ ਲੋਕ ਨੇ ਇਹ। ਉਸ ਗੰਦੇ ਸਾਧ ਨੇ ਉਸ ਮੰਦਬੁੱਧੀ ਬੱਚੇ ਦੇ ਨਾਲ ਸੈਕਸ ਕੀਤਾ। ਜਦੋਂ ਉਹ ਮਾਂ ਬੱਚੇ ਦੀ ਨੂੰ ਪਤਾ ਲੱਗਦਾ, ਕਹਿੰਦਾ ਵੀ ਜਿਹੜਾ ਇਹਦੇ ਅੰਦਰ ਪ੍ਰੇਤ ਆ, ਜਿਹੜੀ ਇਹਦੇ ਅੰਦਰ ਆਤਮਾ ਘੁਸੀ ਹੋਈ ਆ, ਉਹ ਕਹਿੰਦਾ ਬੰਦੇ ਦਾ ਸੈਕਸ ਕਰਨਾ ਲੋਚਦੀ ਸੀ। ਕਹਿੰਦਾ ਮੈਂ ਨਹੀਂ ਕੀਤਾ, ਉਹ ਪ੍ਰੇਤ ਨੇ ਕਰਵਾਇਆ ਜੋ ਕੁਛ ਕਰਵਾਇਆ। ਮਰ ਜਾਓ ਯਾਰ, ਹਰਦੂ ਲਾਹਨਤ ਤੁਹਾਡੇ ਵਰਗੇ ਇਹੋ ਜਿਹੇ ਸਾਧਾਂ ਦੇ ਤੇ ਇਹੋ ਜਿਹੀਆਂ ਜਿਹੜੀ ਇਹੋ ਜਿਹੇ ਲੋਕਾਂ ਕੋਲ ਆਉਂਦੇ ਆ। ਮੈਨੂੰ ਬੜਾ ਦੁੱਖ ਹੋਇਆ ਜਦੋਂ ਉਹਨੇ ਬੱਚੇ ਦੀਆਂ ਤਸਵੀਰਾਂ ਮੈਨੂੰ ਭੇਜੀਆਂ। ਮੇਰੇ ਕੋਲ ਹੈਗੀਆਂ ਹੁਣ ਵੀ ਸਾਰਾ ਕੁਛ ਹੈਗਾ, ਪਰ ਆਪਾਂ ਦਿਖਾ ਨਹੀਂ ਸਕਦੇ।
ਅਸੀਂ ਅਫਸਰਾਂ ਨਾਲ ਗੱਲ ਕੀਤੀ ਬਾਂਹ ਮਰੋੜ ਲਈ, ਫਿਰ ਆਪ ਹੀ ਉਹਨੂੰ ਫੋਨ ਕਰ ਦਿੱਤਾ, ਕਹਿੰਦੀ ਵੀ ਹੁਣ ਤੁਹਾਨੂੰ ਸਤਪਾਲ ਮਿਲੂਗਾ ਆ ਕੇ। ਚਲੋ ਮੈਂ ਉਸ ਏਰੀਏ 'ਚ ਰਿਹਾ ਹੈਗਾ, ਮੇਰੇ ਬਾਰੇ ਜਾਣਦੇ ਜਿਹੜੇ ਲੋਕ ਜਾਣਦੇ ਆ। ਉਹ ਡਰ ਗਿਆ, ਡਰਨ ਦੇ ਮੁੜ ਕੇ ਉਹ ਸਮਝੌਤਾ ਕਰ ਗਿਆ ਬੀਬੀ ਨਾਲ ਤੇ ਬੀਬੀ ਬੱਚੇ ਨੂੰ ਲੈ ਕੇ ਅਮਰੀਕਾ ਚਲੀ ਗਈ। ਬੁਰੇ ਦੇ ਬਾਰ ਵੱਜੇ ਅਸੀਂ, ਸਾਰਾ ਕੁਝ ਮੇਰੇ ਕੋਲੇ ਪਿਆ ਜੋ ਬੀਬੀ ਨੇ ਮੈਨੂੰ ਭੇਜਿਆ। ਇੱਕ ਮਾਂ ਨੇ ਆਪਣੇ ਬੱਚੇ ਦੇ ਨਾਲ ਇਹ ਹੋਇਆ ਪਾਪ ਕਿਵੇਂ ਬਰਦਾਸ਼ਤ ਕਰ ਲਿਆ, ਕੀ ਲਾਲਚ 'ਚ ਕਰ ਲਿਆ। ਉਹ ਸਾਧ ਨੇ ਉਹਦੇ ਨਾਲ ਵਿਆਹ ਕਰਾ ਲਿਆ। ਉਹ ਕਹਿੰਦੀ ਵੀ ਮੈਂ ਤੇ ਮੇਰੇ ਤੇਰੇ ਕਰਕੇ ਮੇਰਾ ਘਰ ਪੱਟਿਆ ਗਿਆ। ਫਿਰ ਕਹਿੰਦੀ ਮੈਨੂੰ ਫੇਰ ਦੁਬਾਰਾ ਫੋਨ ਆਇਆ, ਕਹਿੰਦੀ ਮੇਰੇ ਨਾਲ ਬਹੁਤ ਵੱਡਾ ਧੋਖਾ ਹੋ ਗਿਆ। ਮੈਂ ਕਿਹਾ ਜੀ ਹੁਣ ਇਹ 'ਚ ਕਸੂਰ ਕਿਹਦਾ? ਤੂੰ ਉਸ ਮੁਲਕ 'ਚ ਬੈਠੀ ਆ ਜਿੱਥੋਂ ਦੁਨੀਆ ਚੱਲਦੀ ਆ, ਜਿਹੜਾ ਦੁਨੀਆ ਨੂੰ ਘੁਮਾਉਂਦਾ ਮੁਲਕ। ਫਿਰ ਦੁੱਖ ਹੁੰਦਾ ਕੀ ਮਦਦ ਕਰੀਏ ਕਿਸੇ ਦੀ। ਦੂਸਰੀ ਪਿਛਲੇ ਦਿਨੀ ਜਿਹੜਾ ਵੀਰ ਦਵਿੰਦਰ ਸਿੰਘ ਸੰਧਵਾਂ, ਕੁਲਤਾਰ ਸਿੰਘ ਸੰਧਵਾਂ ਦਾ ਭਰਾ, ਉਹਨੇ ਸਾਡੇ ਇੱਕ ਮੁਲਾਜ਼ਮ ਨੂੰ ਮਾਂ ਦੀਆਂ ਗਾਲਾਂ ਕੱਢੀਆਂ। ਸਾਡੇ ਰਿਟਾਇਰਡ ਸਾਰੀਆਂ ਯੂਨੀਅਨਾਂ ਨੇ ਮਤੇ ਪਾਏ ਉਹਦੇ ਖਿਲਾਫ। ਉਹ ਮੁਲਾਜ਼ਮ ਨੇ ਪਹਿਲਾਂ ਅਸੀਂ ਉਹਨਾਂ ਨਾਲ ਗੱਲ ਕੀਤੀ, ਉਹਨੇ ਸਾਥੋਂ ਕਹਿੰਦਾ ਜੀ ਮੇਰੀ ਮਦਦ ਕਰੋ, ਅਸੀਂ ਖੜੇ ਨਾਲ, ਮੈਂ ਵੀਡੀਓ ਵੀ ਪਾਈਆਂ, ਸਾਰਾ ਕੁਝ ਕੀਤਾ। ਮਾਂ ਦਾ ਪੁੱਤ ਜਾ ਕੇ ਲੁੱਕ ਕੇ ਬਹਿ ਗਿਆ ਕਿ ਸ਼ਿਕਾਇਤ ਦੇਣ ਤੱਕ ਦਰਜ ਨਹੀਂ ਕਰਾਉਣ ਆਇਆ ਐਸਐਸਪੀ ਦੇ ਉੱਤੇ। ਫਿਰ ਅਸੀਂ ਅਫਸਰ ਨਾਲ ਵੀ ਕਾਹਦਾ ਗਿਲਾ ਕਰੀਏ ਜੀ? ਇੰਨੀ ਜ਼ਮੀਰ ਤੁਹਾਡੀ ਮਰੀ ਹੋਈ ਹੈ ਯਾਰ, ਤੂੰ ਫਿਰ ਜੇ ਤੇਰੇ 'ਚ ਇੰਨਾ ਦਮ ਹੀ ਹੈ ਨਹੀਂ ਬੋਹੜ ਸਿਆਂ, ਤੇ ਫਿਰ ਤੂੰ ਵਾਇਰਲ ਕਿਉਂ ਕੀਤੀ ਇਹ? ਕਿਉਂ ਆਪਦੀ ਖੇਹ ਪਟਾ ਲਈ ਸਾਰੀ ਦੁਨੀਆ 'ਚ? ਬੰਦੇ ਕੋਲੇ ਇੱਕ ਗੈਰਤ ਹੁੰਦੀ ਆ। ਮੈਂ ਤੂੰ ਮੇਰੇ ਨਾਲ ਦਾ ਭਰਤੀ ਆ, ਮੈਂ ਮੈਂ ਨੌਕਰੀ ਛੱਡੀ ਜਦੋਂ ਦੀ, ਮੈਂ ਚੰਗੀ ਰੋਟੀ ਖਾਨਾ, ਚੰਗਾ ਜੀਵਨ ਜਿਉ ਰਿਹਾ, ਮਹਿਕਮੇ ਚੋਂ ਬਾਹਰ ਆ ਕੇ ਚੰਗੀ ਇੱਜ਼ਤ ਕਮਾਈ। ਕਿਉਂ ਯਾਰ ਇੰਨੀ ਜ਼ਮੀਰ ਤੁਸੀਂ ਡੇਗੀ ਹੋਈ ਆਪਦੀ ਚਾਰ ਛਿੱਲੜਾਂ ਦੀ ਖਾਤਰ? ਪਰ ਉਸ ਬੰਦੇ ਨੇ ਵੀ, ਉਹ ਗੁਰਸਿੱਖ ਸਿੱਖੀ ਸਰੂਪ ਦੇ ਵਿੱਚ ਹੈ, ਪਰ ਜੇਕਰ ਉਹਨੇ ਗੁਰਬਾਣੀ ਦੀ ਇਹ ਤੁਕਾਂ ਨੂੰ ਸਮਝਿਆ ਹੁੰਦਾ, ਪੰਕਤੀਆਂ ਨੂੰ ਸਮਝਿਆ ਹੁੰਦਾ, ਉਹ ਕਦੇ ਮਾਂ ਦੀ ਗਾਲ ਨਹੀਂ ਸੀ ਕੱਢਦਾ। ਤੇ ਦੁੱਖ ਸਾਨੂੰ ਵੀ ਮਾਂ ਦੀ ਗਾਲ ਕੱਢਣ ਦਾ, ਜਿਹੜੀਆਂ ਉਹਨੇ ਮਾਵਾਂ ਦੀਆਂ ਗਾਲਾਂ ਕੱਢੀਆਂ। ਹੁਣ ਕੀ ਕਿਸੇ ਦੀ ਮਦਦ ਕਰੋਗੇ ਤੁਸੀਂ? ਤਿੰਨ ਤਿੰਨ ਚਾਰ ਮੁਲਾਜ਼ਮਾਂ ਨਾਲ ਹੋਰ ਧੱਕਾ ਕੀਤਾ ਉਸ ਬੰਦੇ ਨੇ, ਕਿਉਂਕਿ ਸਰਕਾਰ ਆ, ਰਾਜ ਭਾਗ ਹੈ, ਕਰਦੇ ਆ ਸਾਡੇ ਅਫਸਰ ਨਹੀਂ ਇੰਨੀਆਂ ਲੱਤਾਂ 'ਚ ਭਾਰ ਝੱਲਦੇ, ਉਹ ਮੁਲਾਜ਼ਮਾਂ ਨਾਲ ਧੱਕਾ ਹੁੰਦਾ ਵੇਖ ਕੇ ਅੱਖਾਂ ਮੀਚ ਲੈਂਦੇ ਆ। ਮੈਂ ਦੋ ਮੁਲਾਜ਼ਮਾਂ ਨੂੰ ਫੋਨ ਕੀਤਾ, ਉਹ ਨਹੀਂ ਜੀ ਉਹ ਤਾਂ ਗੱਲ ਹੋਰ ਸੀ ਜੀ, ਆਹ ਸੀ। ਮੈਂ ਕਿਹਾ ਯਾਰ ਲਾਹਨਤ ਤਾਂ ਤੁਹਾਡੇ ਤੇ, ਮੈਂ ਤਾਂ ਤੁਹਾਨੂੰ ਇਹੀ ਕਹੂੰਗਾ, ਤੇ ਲਾਹਨਤ ਤਾਂ ਉਸ ਬੰਦੇ ਦੇ, ਜੇ ਥੋੜੀ ਜਿਹੀ ਪਾਵਰ ਹੱਥ 'ਚ ਆ ਗਈ ਤੇ ਕੀ ਰੱਬ ਬਣ ਕੇ ਬੈਠ ਗਏ ਤੁਸੀਂ।
ਕਿਉਂ ਤਲਵੇ ਚੱਟਦੇ ਫਿਰਦੇ ਇਹਨਾਂ ਲੋਕਾਂ ਦੇ? ਦੋ ਮਹੀਨੇ ਤੋਂ ਲੈ ਕੇ ਛੇ ਮਹੀਨਿਆਂ ਤੱਕ ਪੁਲਿਸ ਇਹਨਾਂ ਦਾ ਕੰਮ ਕਰਨ ਨੂੰ ਹਟ ਜੇ ਨਾ, ਇਹਨਾਂ ਦੀ ਅਕਲ ਟਿਕਾਣੇ ਆ ਜੂਗੀ। ਇਹ ਧੱਕਾ ਵੀ ਤੁਹਾਥੋਂ ਕਰਾਉਂਦੇ ਆ ਨਿਰਦੋਸ਼ ਲੋਕਾਂ ਨਾਲ, ਗਰੀਬ ਲੋਕਾਂ ਨਾਲ, ਤੇ ਗਾਲਾਂ ਵੀ ਤੁਹਾਨੂੰ ਹੀ ਕੱਢਦੇ ਆ, ਤੇ ਜੁੱਤੀਆਂ ਵੀ ਤੁਸੀਂ ਚੱਕਦੇ ਇਹਨਾਂ ਦੀ। ਆਹ ਔਕਾਤ ਆ ਤੁਹਾਡੀ। ਗਰੀਬ ਦੇ ਰਕਸ਼ੇ ਵਾਲੇ ਦੇ ਚਪੇੜ ਮਾਰਨ ਲੱਗੇ ਤੁਸੀਂ ਮਿੰਟ ਲਾਉਂਦੇ ਆ, ਕਿਸੇ ਦੁਖੀ ਬੰਦੇ ਆਏ ਨੂੰ ਤੁਸੀਂ ਕੀ ਹਸ਼ਰ ਕਰਦੇ ਆ, ਤੇ ਆਪ ਦਾ ਤੁਹਾਡਾ ਆਹ ਹਾਲ ਆ ਜਦੋਂ ਅੱਗੋਂ ਮਾੜਾ ਜਿਹਾ ਤਕੜਾ ਟੱਕਰਦਾ, ਫਿਰ ਇੱਕ ਐਪਲੀਕੇਸ਼ਨ ਦੇਣ ਜੋਗੇ ਵੀ ਨਹੀਂ ਤੁਸੀਂ। ਤੀਜੀ ਘਟਨਾ ਵੀਰੋ, ਪਿੰਡ ਘਣੀਆਂ, ਜਿਹੜਾ ਉਹ ਦੋ ਸਾਲ ਦੇ ਬੱਚੇ ਦੇ ਨਾਲ ਕੁਕਰਮ ਹੋਇਆ, ਉਹ ਮਾਂ ਕਰਵਾ ਰਹੀ ਆ। ਮੈਂ ਆ ਤੁਹਾਨੂੰ ਥੋੜ੍ਹੀ ਜਿਹੀ ਤਸਵੀਰ, ਮੈਂ ਮਾਫੀ ਚਾਹੁੰਦਾ, ਥੋੜ੍ਹੀ ਜਿਹੀ ਮੈਂ ਦਿਖਾ ਦਿੰਦਾ, ਮੇਰਾ ਦਿਲ ਨਹੀਂ ਕਰਦਾ ਦਿਖਾਉਣ ਨੂੰ, ਕਿਉਂਕਿ ਇਹ ਉਹ ਪਾਪ ਹੈ ਜਿਹੜੇ ਢਕੇ ਹੀ ਰਹਿਣ ਤੇ ਚੰਗੇ ਆ। ਕੀ ਹੁਣ ਇਹਨਾਂ ਮਾਵਾਂ ਨੂੰ ਤੁਸੀਂ ਕੀ ਕਹੋਗੇ, ਕਿੱਥੇ ਰੱਖੋਗੇ? ਇੱਕ ਛੋਟੇ ਜਿਹੇ ਬੱਚੇ ਦੇ ਮੂੰਹ ਦੇ ਵਿੱਚ ਆਪਦੇ ਆਸ਼ਿਕ ਦਾ, ਕੰਜਰ ਬੰਦੇ ਦਾ ਲਿੰਗ ਪਵਾ ਰਹੀ ਹੈ, ਬੱਚਾ ਰੋ ਰਿਹਾ। ਤਾਂ ਮੈਂ ਤਸਵੀਰ ਮੱਧਮ ਕੀਤੀ ਹੈ ਥੋੜ੍ਹੀ। ਤਰਸ ਆਇਆ, ਸਾਰੀ ਗੱਲਬਾਤ ਅਫਸਰਾਂ ਨਾਲ ਕੀਤੀ, ਕਾਰਵਾਈ ਹੋ ਗਈ ਤੇ ਇਨਾਮ ਕੀ ਮਿਲਿਆ? ਪਰਿਵਾਰ ਸੰਤੁਸ਼ਟ ਹੈ। ਪਰਿਵਾਰ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਉਹ ਮੈਨੂੰ ਕਹਿੰਦੇ ਵੀ ਧੰਨਵਾਦ ਜੀ ਤੁਹਾਡਾ, ਤੁਸੀਂ ਸਾਡੇ ਨਾਲ ਆ ਕੇ ਖੜ੍ਹੇ ਹੋ, ਤੁਹਾਡਾ ਕਿੱਥੇ ਦੇਣ ਦੇਵਾਂਗੇ ਅਸੀਂ। ਮੈਂ ਕਿਹਾ ਨਹੀਂ ਬਾਈ ਜੀ, ਦੁਨੀਆ ਤੋਂ ਇੱਕ ਦਿਨ ਚਲੇ ਜਾਣਾ, ਇਹ ਦੁਨੀਆ ਕਿਸੇ ਨੇ ਜੇਬ 'ਚ ਨਹੀਂ ਪਾਈ, ਪਰ ਇੰਨੀ ਕੁ ਜ਼ਿੰਦਗੀ 'ਚ ਲਾਹਨਤ ਨਾ ਲੈ ਕੇ ਜਾਇਓ, ਇੰਨੇ ਕੁ ਸੁਰਖਰੂ ਹੋ ਕੇ ਜਾਇਓ ਕਿ ਮੌਤ ਵੀ ਆਵੇ ਤੇ ਤੁਸੀਂ ਹੱਸ ਕੇ ਜਾਓ ਇਸ ਦੁਨੀਆ ਤੋਂ। ਮੈਂ ਕਹਿੰਦਾ ਜਦੋਂ ਮੈਂ ਜਾਵਾਂ ਤੇ ਮੈਂ ਐਂ ਜਾਵਾਂ ਤੇ ਹੱਸਦਾ ਹੀ ਜਾਵਾਂ, ਕੋਈ ਦੁੱਖ ਨਹੀਂ, ਭਲਾ ਅੱਜ ਰੱਬ ਲੈ ਜਾਵੇ, ਕੋਈ ਪਰਵਾਹ ਨਹੀਂ ਗੀ, ਕੋਈ ਡਰ ਨਹੀਂ। ਦੁਨੀਆ ਦੇ ਵਿੱਚ ਸਭ ਤੋਂ ਵੱਡਾ ਡਰ ਮੌਤ ਦਾ ਹੁੰਦਾ। ਇੰਨਾ ਕੁ ਪਰਮਾਤਮਾ ਵੱਲੋਂ ਬਲ ਬਖਸ਼ਿਆ, ਉਹੋ ਜਿਹੇ ਗੁਨਾਹ ਨਹੀਂ ਕੀਤੇ ਜਿਹਦਾ ਡਰ ਹੋਵੇ।
ਤੇ ਬਾਈ ਜੀ ਆਪਣੇ ਪਿੰਡ ਘਣੀਏ ਤੋਂ ਜਿਹੜੀ ਪਿੱਛੇ ਬੱਚੇ ਨਾਲ ਜਿਹੜਾ ਘਟਨਾ ਹੋਈ ਸੀਗੀ, ਉਹ ਪਰਿਵਾਰ ਆ ਮੇਰੇ ਨਾਲ, ਤੇ ਅੱਜ ਅਸੀਂ ਮਿਲੇ ਸੀ ਪੁਲਿਸ ਅਫਸਰਾਂ ਨੂੰ ਤੇ ਸਾਰੇ ਭਰਾ।
ਇਹ ਪਰਿਵਾਰ ਨੂੰ ਮੈਂ ਉਧਰ ਮਿਲ ਕੇ ਨਾਲ ਜਾ ਕੇ ਆਪ ਥਾਣੇ 'ਚ ਸਾਰਾ ਕੁਛ ਕਰਵਾ ਕੇ ਆਇਆ।
ਕਾਰਵਾਈ ਜੋ ਹੋਈ ਹੈ, ਸੰਤੁਸ਼ਟ ਨਹੀਂ ਆਪਾਂ ਸਾਰੇ, ਤੇ ਪੁਲਿਸ ਨੇ ਜੋ ਆਪਦੀ ਬਣਦੀ ਕਾਰਵਾਈ ਕਰ ਦਿੱਤੀ ਹੈ। ਉਸ ਤੋਂ ਬਾਅਦ ਜਿਹੜੀ ਅਰੈਸਟ ਹੋਊਗੀ, ਜਦੋਂ ਬੰਦੇ ਦੀ ਹੋਊਗੀ, ਫਿਰ ਅੱਗੇ ਜੋ ਜਿਨ੍ਹਾਂ ਨੇ ਧਰਨਾ ਧੁਰਨਾ ਜੋ ਲਾਉਣ ਵਾਲੀ ਹੈ, ਬਲੈਕਮੇਲ ਟੀਮ ਸਾਰੀ ਇਕੱਠੀ ਹੋ ਜਾਏਗੀ ਤੇ ਇਸ ਕਰਕੇ।
ਦੋਸਤੋ, ਉਹਦੇ ਚੋਂ ਕਹਿੰਦੇ ਵੀ ਮਾਂ ਜਿਹੜੀ ਬੱਚੇ ਦੀ ਉਹ ਨਾਮਜ਼ਦ ਨਹੀਂ ਕੀਤੀ, ਹੋਣੀ ਚਾਹੀਦੀ ਸੀ। ਪਰ ਉਹਦੇ 'ਚ ਪ੍ਰੋਬਲਮ ਇਹ ਆ ਗਈ ਵੀ ਇੱਕ ਤਾਂ ਇਹ ਸਾਰਾ ਜਿਹੜਾ ਮੈਟਰ ਹੈ ਚਾਰ ਸਾਲ ਪੁਰਾਣਾ ਹੈ ਤੇ ਬਾਪ ਨੂੰ ਵੀ ਚਾਰ ਸਾਲ ਪਹਿਲਾਂ ਪਤਾ ਲੱਗ ਗਿਆ ਸੀ ਤੇ ਬਾਪ ਵੀ ਫਿਰ ਉਹਦੇ 'ਚ ਦੋਸ਼ੀ ਬਣਦਾ, ਕਿਉਂਕਿ ਜਿਹੜਾ ਫੋਨ ਹੈ ਉਹ ਚਾਰ ਸਾਲ ਪਹਿਲਾਂ। ਮੈਂ ਕਹਿੰਦਾ ਵੀ ਪਤਾ ਨਹੀਂ, ਮੈਨੂੰ ਤਾਂ ਯਾਰ ਸ਼ਰਮ ਆਉਂਦੀ ਹੈ ਇਹੋ ਜਿਹੇ ਬਾਪ ਦੇ ਉੱਤੇ ਵੀ ਤੇਰਾ ਘਰ ਤੇਰੀਆਂ ਅੱਖਾਂ ਦੇ ਸਾਹਮਣੇ ਲੁੱਟਿਆ ਗਿਆ। ਉਹ ਗੁਰੂਆ, ਤੂੰ ਯਾਰ ਕਿ ਕੀ ਕੀ ਸ਼ਬਦ ਕੀ ਵਰਤ ਗਏ ਇਹੋ ਜਿਹੇ ਬਾਪ ਵਾਸਤੇ? ਤੇਰੇ ਸਾਹਮਣੇ ਇੱਕ ਗੈਰ ਬੰਦਾ ਆ ਕੇ ਤੇਰੇ ਬੈੱਡਰੂਮ ਤੇਰੀ ਵਾਈਫ ਨਾਲ ਕੁਛ ਕਰ ਰਿਹਾ, ਤੂੰ ਅੱਖੀਂ ਵੇਖ ਰਿਹਾ। ਤੇਰੇ ਬੱਚੇ ਦੇ ਨਾਲ ਆ ਕੁਛ ਹੋ ਗਿਆ। ਅੱਜ ਬੱਚਾ ਛੇ ਸਾਲ ਦਾ, ਉਸ ਵੇਲੇ ਦੋ ਸਾਲ ਦਾ ਸੀ। ਹੁਣ ਬਾਪ ਵੀ ਓਨਾ ਹੀ ਭਾਗੀਦਾਰ ਆ। ਮੈਂ ਉਹਨਾਂ ਨੂੰ ਵਿਸ਼ਵਾਸ ਦਵਾਇਆ, ਮੈਂ ਕਿਹਾ ਜਿੰਨਾ ਚਿਰ ਜਿਹੜੀ ਤੁਹਾਡੀ ਕਾਰਵਾਈ ਇਹਦੇ 'ਚ ਇਹ ਨਹੀਂ, ਚਾਈਲਡ ਕਮਿਸ਼ਨ ਨੇ ਹੀ ਨੋਟਿਸ ਲੈ ਲੈਣਾ ਇਹਦਾ, ਜਿਹੜਾ ਪੁਲਿਸ ਅਫਸਰ ਵੀ ਇਹ 'ਚ ਕੁਤਾਹੀ ਕਰੂਗਾ ਉਹ ਵੀ ਰਗੜਿਆ ਜਾਊਗਾ। ਹੁਣ ਉਹਦੇ 'ਚ ਵੀਰੋ ਦਬਾਅ ਕੀ ਸੀਗਾ? ਬੱਚੇ ਦੇ ਬਾਪ ਦੇ ਬਾਰ ਦੇ ਵਿੱਚ ਧਰਨਾ ਲਾਇਆ ਉਗਰਾਹਾਂ ਯੂਨੀਅਨ ਦੀਆਂ ਔਰਤ ਆਗੂਆਂ ਨੇ। ਇੱਕ ਤਾਂ ਵੇਖੋ ਐਡਾ ਪਾਪ ਹੋਇਆ, ਦੂਜਾ ਉਸੇ ਪਰਿਵਾਰ ਨੂੰ ਦਬਾਇਆ ਜਾ ਰਿਹਾ ਸੀ। ਉਹ ਮਾਤਾ ਕਹਿ ਰਹੀ ਆ ਵੀ ਜੀ ਤੁਸੀਂ ਫੋਟੋਆਂ ਦਿਖਾਤੀਆਂ, ਤੁਹਾਡੇ ਤੇ ਕਾਰਵਾਈ ਹੋਊਗੀ, ਇਹ ਮੈਂ ਕਰਾਉਂਗੀ।
ਉਹ ਡਿਫਰੈਂਸ ਸਾਰਾ ਜ਼ਿਲ੍ਹਾ ਢੋ ਦਿਆਂਗੇ। ਇਹ ਨਹੀਂ ਪਤਾ ਸੂਬਾ ਵੀ
ਆ ਤੁਸੀਂ ਹੁਣ ਸੁਣਿਓ, ਪਤਾ ਨਹੀਂ ਕਾਹਦਾ ਹੰਕਾਰ ਆ, ਮੈਂ ਤਾਂ ਹੈਰਾਨ ਆ ਇਸ ਗੱਲੋਂ।
ਸੱਚੀ ਕਾਂਡ ਖੜੇ ਹੈ।
ਆ ਲਓ,
ਜਿੱਥੇ ਖੜੇ ਉਹ ਡਿਫਰੈਂਸ ਸਾਰਾ ਜ਼ਿਲ੍ਹਾ ਢੋ ਦਿਆਂਗੇ। ਇਹ ਨਹੀਂ ਪਤਾ ਸੂਬਾ ਵੀ ਢੋ ਦੇਣਗੇ।
ਜ਼ਿਲ੍ਹਾ ਢੋ ਦਿਆਂਗੇ।
ਹੋਇਆ ਨਾ ਸੱਚੀ ਕਾਂਡ ਖੜੇ ਹੈ, ਅੰਡਰਗਰਾਉਂਡ ਹੋਇਆ ਖੜੇ ਹੈ। ਹੈਂ, ਜਿੱਥੇ ਖੜਦੇ ਹੈ, ਜਿੱਥੇ ਧੱਕੇਸ਼ਾਹੀ ਹੁੰਦੀ ਹੈ, ਪਰ ਅਜੇ ਤਾਂ ਅਸੀਂ ਕਹਿੰਦੇ ਕਿ ਇਹਨਾਂ ਦਾ ਸਮਝੌਤਾ ਹੋ ਜੇ, ਜੇ ਇਹਨਾਂ ਦਾ ਕੋਈ ਝਟਕਾ ਹੋ ਜੇ, ਫਿਰ ਕੀ ਲੋੜ ਪਈ ਤਾਂ ਖੜਾਂਗੇ। ਅਜੇ ਖੜੇ ਨਹੀਂ, ਜਦੋਂ ਖੜੇ ਫਿਰ ਪੂਰਾ ਨੰਗੇ ਸਿੱਧੇ ਹੋ ਗਏ।
ਹੁਣ ਦੇਖੋ ਬੂਹਾ ਉਹਨਾਂ ਦਾ ਮੱਲੀ ਬੈਠੀਆਂ, ਹਜੇ ਕਹਿੰਦੀਆਂ ਅਸੀਂ ਖੜੇ ਨਹੀਂ।
ਸਾਰੇ ਪਰਿਵਾਰ ਨੇ ਕੁੜੀ ਨੇ ਕੁੜੀ ਥਾਂ ਹੁੰਦੀ ਹੈ, ਨਹੀਂ ਰੱਖਣਾ ਇਸ ਦੇ ਦੇਣਾ।
ਆ ਫੋਟੋਆਂ ਦੀ ਸੁਣਿਓ।
ਪਰਿਵਾਰ ਕਹਿ ਰਹੇ ਸੀ ਦੇਣਾ ਨਹੀਂ ਹੁਣ ਫਿਲਹਾਲ। ਉਹ ਕਹਿੰਦੇ ਸਾਡਾ ਕੋਰਟ 'ਚ ਕੇਸ ਚੱਲਦਾ।
ਚੱਲੀ ਗਿਆ।
ਉਹ ਕਹਿੰਦੇ ਕੋਰਟ 'ਚ ਕੇਸ ਚੱਲਦਾ, ਜੋ ਜੋ ਕੋਰਟ ਫੈਸਲਾ ਕਰ ਦੂਗੀ, ਠੀਕ ਹੈ।
ਕੋਰਟਾਂ ਦੇ ਕੇਸ, ਮਨਜੀਤ ਧਨੇਰਾ ਵਾਲਾ ਕੋਰਟ ਤੇ ਕੀਤਾ ਸੀ ਨਾ ਕੇਸ, ਉਮਰ ਕੈਦ ਕਰਤੀ ਸੀ ਜੋ ਲੋਕਾਂ ਨੇ ਕਚਹਿਰੀ ਨੇ ਬਹਾਲ ਕਰਾਇਆ ਕਿ ਨਹੀਂ ਕਰਾਇਆ? ਜੇਲ੍ਹ ਮੂਹਰੇ।
ਧਰਨਾ ਲਾਈ ਰੱਖਿਆ। ਇਹ ਜਦੋਂ ਲੋਕਾਂ ਦੀ ਕਚਹਿਰੀ ਲੱਗ ਜਾਂਦੀ ਹੈ, ਹੈਂ, ਜਥੇਬੰਦੀਆਂ ਇਕੱਠੀਆਂ ਹੋ ਜਾਂਦੀਆਂ, ਉਦੋਂ ਸਾਰਾ ਕੁਝ ਹੋ ਜਾਂਦਾ, ਕੋਰਟ ਕੂਟ ਵੀ ਨਹੀਂ ਖੜਦੇ। ਹੂੰ।
ਉਹ ਕਹਿੰਦੇ ਵੀ ਜਿਹੜੀ ਉਗਰਾਹਾਂ ਜਥੇਬੰਦੀ ਹੈ, ਇਹ ਵੀ ਇੱਕ ਕਿਸਾਨਾਂ ਦੀ ਜਥੇ ਕਿਸਾਨਾਂ ਦੀ ਜਥੇਬੰਦੀ ਹੈ।
ਹਾਂ,
ਦੂਸਰੇ ਪਾਸੇ ਸਿੱਧੂਪੁਰ ਦੇ ਵੀ ਕੁਝ ਬੰਦੇ ਉਧਰ ਪਰਿਵਾਰ ਨਾਲ ਲੜਕੀ ਵਾਲੇ ਨਾਲ ਆ ਗਏ, ਉਹ ਕਹਿੰਦੇ ਸਾਡੀ ਵੀ ਕਿਸਾਨਾਂ ਦੀ ਜਥੇਬੰਦੀ ਹੈ। ਦੋਨੋਂ ਪਾਸੇ ਕਿਸਾਨ ਜਥੇਬੰਦੀਆਂ। ਫਿਰ ਹਰ
ਅਸੀਂ ਨਾ ਅਸੀਂ ਆਨੇ ਸਿੱਧੂਪੁਰ ਵਾਲੇ ਜਥੇਬੰਦੀ ਕਿਸਾਨਾਂ ਦੀ ਹੈ, ਲੜਾਈ ਤਾਂ ਸਾਰੀ ਅਸੀਂ ਇੱਕ ਹੀ ਲੜਦੇ ਆ ਨਾ। ਸਿੱਧੂਪੁਰ ਵਾਲਿਆਂ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ। ਸਾਡੇ ਜਿਹੜੇ ਕੋਈ ਮੰਗਲਾ ਤੇ ਨਹੀਂ ਅਸੀਂ ਉੱਥੇ ਰਾਫਟ ਪਵਾਵਾਂਗੇ। ਇਹ ਤਾਂ ਹੈ ਨਹੀਂ ਵੀ ਫਿਰ ਬੋਲੀ ਪਤਲੀ ਗੱਲ ਛੱਡਦੇ ਹੁੰਦੇ ਅਸੀਂ। ਤੁਹਾਨੂੰ ਪਤਾ ਜਥੇਬੰਦੀ ਉਗਰਾਹਾਂ ਵਾਲਿਆਂ ਦਾ, ਜਦ ਇਹ ਕਦਮ ਚੱਕਦੇ ਆ ਸਮਝ ਸੋਚ ਕੇ ਸਾਰਾ ਦੇਖ ਕੇ ਵੀ ਇੱਥੋਂ ਸਾਨੂੰ ਨਫਾ, ਇੱਥੋਂ ਨੁਕਸਾਨ ਹੈ। ਜਿੱਥੋਂ ਸਾਨੂੰ ਐ ਨੁਕਸਾਨ ਹੁੰਦਾ ਨਹੀਂ ਨਾ, ਅਸੀਂ ਉਹ ਛੱਡ ਵੀ ਦਿੰਦੇ, ਅਸੀਂ ਲੋਕਾਂ ਨੂੰ ਮੁੱਛੀ ਝੱਲ ਲੈਂਦੇ ਹਾਂ, ਅਸੀਂ ਨੁਕਸਾਨ ਬਚਾਉਂਦੇ ਹਾਂ। ਫੇਰ ਇੱਥੇ ਮੁੰਡਾ ਹੈ, ਉਹ ਫੋਟੋ ਵਿਖਾਉਂਦਾ ਹੈ, ਕਿਸੇ ਦੇ ਫੋਟੋ ਵਿਖਾਉਂਦਾ, ਕਿਸੇ ਦਾ ਹੱਕ ਹੈ, ਕਰੋੜਾਂ ਵਿਖਾ ਸਕਦਾ ਹੈਗਾ।
ਬੱਚੇ ਦੀਆਂ ਤਸਵੀਰਾਂ ਦਿਖਾਈਆਂ ਗਈਆਂ, ਉਹ ਕਹਿ ਰਹੇ ਵੀ ਅਸੀਂ ਹੁਣ ਕਾਰਵਾਈ ਕਰਾਵਾਂਗੇ।
ਵੀ ਅਸੀਂ ਕੁੜੀ ਨੂੰ ਲੈ ਕੇ ਆਂਦਾ ਸੀ, ਪੰਚਾਇਤ ਨੇ ਤੋਰਤਾ ਸੀ, ਸਾਡੇ ਨਾਲ ਅਸੀਂ ਲੈ ਆਂਦਾ। ਜਦੋਂ ਅਸੀਂ ਇਹਦੀਆਂ ਜਿਹੜੀਆਂ ਜਿਹੜੀਆਂ ਕੁੜੀ ਦੀਆਂ ਹਰਕਤਾਂ ਵੇਖੀਆਂ, ਅਸੀਂ ਨਹੀਂ ਕਹਿੰਦੇ, ਉਹ ਜਾਣੀ ਕਿ ਲੜ- ਲੜਕੇ ਦਾ ਪਰਿਵਾਰ ਵੀ ਕਹਿ ਰਿਹਾ, ਨਗਰ ਵੀ ਕਹਿ ਰਿਹਾ, ਉਹ ਤੋਂ ਬਾਅਦ ਜਿਹੜਾ ਸਾਡਾ ਮਨ ਜਾਣੀ ਕਿ ਫਿੱਕਾ ਪੈ ਗਿਆ।
ਨਹੀਂ, ਠੀਕ ਹੈ, ਅਸੀਂ ਇਸ ਗੱਲ ਨਾਲ ਸਹਿਮਤ ਹੈ। ਜਦੋਂ ਕਿਸੇ ਪਰਿਵਾਰ ਤੇ ਕੋਈ ਬੀਤਦੀ ਹੈ ਨਾ, ਉਹਨੂੰ ਪਤਾ ਹੁੰਦਾ ਕਿਵੇਂ ਹੁੰਦਾ ਹੈ। ਪਰ ਜਦੋਂ ਹੁਣ ਉਹ ਕਹੀ ਜਾਂਦੀ ਹੈ ਵੀ ਕਿਹੜਾ ਮੈਨੂੰ ਮੌਕਾ ਦੇ ਦਿਓ, ਨਾਮ ਸੁਧਰੂਗੀ, ਤੇ ਫਿਰ ਜਾਵੇ ਜਿੱਧਰ ਜਾਣਾ, ਵੀ ਉਹ ਮੈਂ ਨਹੀਂ ਮੰਨਦੇ ਨਹੀਂ। ਜਥੇਬੰਦੀ ਵਾਲੇ ਆਂਹਦੇ ਆ ਅਸੀਂ ਨੀ ਇਹਦੇ ਬਰਾਬਰ ਖੜਨਾ, ਫਿਰ ਜਾਊ ਕਿੱਥੇ?
ਨਹੀਂ, ਇਹ ਤਾਂ ਵੇਖੋ, ਜਦੋਂ ਬੱਚਾ ਕਦਮ ਚੁੱਕਦਾ, ਉਹਨੂੰ ਬੱਚੇ ਨੂੰ ਵੀ ਸੋਚਣਾ ਚਾਹੀਦਾ। ਜਿਹੜੀਆਂ ਤਸਵੀਰਾਂ ਤੁਸੀਂ ਵੇਖੀਆਂ ਹੋਣਗੀਆਂ, ਉਹਨਾਂ ਨੇ ਸਾਨੂੰ ਦਿਖਾਈਆਂ।
ਅਸੀਂ ਨਹੀਂ
ਜੇ ਤੁਸੀਂ ਉਹ ਤਸਵੀਰਾਂ ਵੇਖ ਲਓ, ਤੁਹਾਡੀ ਲੜਕੀ ਹੋਵੇ ਚਾਹੇ ਤੁਹਾਡੀ ਨੂੰਹ ਹੋਵੇ, ਤੁਸੀਂ ਕੀ ਫੈਸਲਾ ਲਓਗੇ ਉਹ ਤਸਵੀਰਾਂ ਵੇਖ ਕੇ?
ਫੈਸਲਾ ਇਹੀ ਹੈ ਸਾਡਾ, ਸਾਡੀ ਜਥੇਬੰਦੀ ਦਾ ਫੈਸਲਾ ਵੀ ਗਲਤੀਆਂ ਹੁੰਦੀਆਂ, ਇਨਸਾਨਾਂ ਤੋਂ ਹੁੰਦੀਆਂ ਗਲਤੀਆਂ, ਕੋਈ ਪਸ਼ੂ ਤਾਂ ਗਲਤੀ ਕਰਦਾ ਨਹੀਂ, ਬੰਦੇ ਗਲਤੀਆਂ ਕਰਦੇ ਆ ਤੇ ਬੰਦਿਆਂ ਨੂੰ ਸੁਧਾਰ ਲਿਆਉਣਾ ਪੈਂਦਾ ਹੁੰਦਾ।
ਹੁਣ ਦੋਸਤੋ, ਇੱਕ ਇਹ ਵੀ ਮਾਂ ਬਜ਼ੁਰਗ ਹੈ, ਅੱਖੀਂ ਦੇਖ ਕੇ ਸਾਰਾ ਕੁਝ, ਪਰਿਵਾਰ ਨੂੰ ਡਰਾਇਆ ਧਮਕਾਇਆ, ਸਾਢੇ ਨੌ ਲੱਖ ਰੁਪਈਏ ਦੇ ਵਿੱਚ ਧੱਕੇ ਨਾਲ ਰਾਜੀਨਾਮਾ ਕਰਵਾਤਾ ਧਮਕਾ ਕੇ।
ਜੇ ਕੋਈ ਗਲਤੀ ਕਰ ਲਈ।
ਆ ਜਿਹੜਾ ਬੱਚਾ ਹੈ, ਬੱਚੇ ਦੇ ਪਿਓ ਦੇ ਬੂਹੇ ਦੇ ਵਿੱਚ ਬੈਠੀ ਹੈ, ਅਦਾਲਤ ਵਿੱਚ ਕੇਸ ਚੱਲਦਾ ਡਾਈਵੋਰਸ ਦਾ, ਕਹਿੰਦੀ ਅਦਾਲਤਾਂ ਅਦੂਲਤਾਂ ਨਹੀਂ ਖੜਦੀਆਂ, ਚੈਲੰਜ ਸਿੱਧਾ ਅਦਾਲਤ ਨੂੰ। ਸਿੱਧੂਪੁਰ ਜਥੇਬੰਦੀ ਨੇ ਚੰਗਾ ਕੰਮ ਕੀਤਾ, ਪਰਿਵਾਰ ਦਾ ਸਾਥ ਦਿੱਤਾ, ਇਨਸਾਨੀਅਤ ਵੇਖ ਕੇ ਸਾਥ ਦਿੱਤਾ। ਆਪਾਂ ਇਹ ਨਹੀਂ ਕਹਿੰਦੇ ਕੋਈ ਉਹਨਾਂ ਨੇ ਉਹਨਾਂ ਨੇ ਬੱਚੇ ਦਾ ਸਾਥ ਦਿੱਤਾ, ਉਹਨਾਂ ਨੂੰ ਮੈਂ ਸਲੂਟ ਕਰਦਾ, ਸ਼ਲਾਘਾਯੋਗ ਕੰਮ ਕੀਤਾ ਸਿੱਧੂਪੁਰ ਵਾਲਿਆਂ ਨੇ। ਤੁਹਾਡੇ 'ਚ ਤੁਹਾਡੀ ਜ਼ਮੀਰ ਜਾਗਦੀ ਸੀ, ਪਰ ਇਹਨਾਂ ਨੇ ਤਾਂ ਹੱਦਾਂ ਹੀ ਕ੍ਰੋਸ ਕਰਤੀਆਂ, ਕਿਉਂਕਿ ਪੰਜ ਸਾਲ ਤੋਂ ਇਹ ਲੜਕੀ ਆਪਦੇ ਘਰੇ ਉੱਥੇ ਰਹਿ ਰਹੀ ਹੈ, ਪਤਾ ਨਹੀਂ ਪਿਓ ਵੀ, ਉਹ ਦੱਸੀ ਜਾਂਦੀ ਨਾ ਵੀ ਪਿਓ ਵੀ ਘਰੇ ਨਹੀਂ ਵੜਨ ਦਿੰਦਾ। ਹੁਣ ਇਹ ਜੀ ਪਿਓ ਕੀ ਕਰੂਗਾ?
ਤੁਹਾਨੂੰ ਪਤਾ ਵੀ ਕੋਰਟ 'ਚ ਕੇਸ ਚੱਲਦਾ।
ਇੰਨਾ ਕੁਛ ਸਾਹਮਣੇ ਆਉਣ ਦੇ ਬਾਵਜੂਦ ਜਿਹੜੀਆਂ ਉਹ ਤਸਵੀਰਾਂ ਜੀ ਉਹ ਦੇਖੀਆਂ ਨਹੀਂ ਜਾਂਦੀਆਂ।
ਪਹਿਲਾਂ ਨਹੀਂ ਦੱਸਿਆ ਇਹਨਾਂ ਨੇ।
ਕਿਹੜਾ ਬਾਪ ਇਹੋ ਜਿਹੀ ਗੱਲ ਬਰਦਾਸ਼ਤ ਕਰ ਲੂਗਾ ਆਪਦੀ ਬੱਚੇ?
ਪਰ ਸੱਚ ਦਾ ਸਾਥ ਦਿਆ ਕਰੋ। ਤੁਹਾਡੇ ਨਾਲ ਅਸੀਂ ਵੇਖੋ, ਮੈਂ ਤੁਹਾਡੇ ਤੋਂ ਕੀ ਲੈ ਲਿਆ ਜਿਹੜਾ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ, ਇੱਕ ਇਹਨਾਂ ਦਾ ਰਿਸ਼ਤੇਦਾਰ ਹੀ ਆ ਬਾਈ, ਉਹਦੇ ਨਾਲ ਮੇਰੀ ਗੱਲ ਵੀ ਹੋਈ ਸੀ, ਕਹਿੰਦਾ ਜੀ ਤੁਸੀਂ ਪੁਲਿਸ ਨਾਲ ਰਲੇ ਹੋ। ਭਾਈ ਮੈਂ ਪੁਲਿਸ ਤੋਂ ਕੀ ਲੈ ਲਿਆ ਤੇ ਤੁਹਾਡੇ ਤੋਂ ਕੀ ਲੈ ਲਿਆ? ਆਪਣਾ ਤੇਲ ਮਚਾ ਕੇ ਤਿੰਨ ਦਿਨ ਜਾਂਦਾ ਰਿਹਾ, ਥ੍ਰੈਟ 'ਚ ਹੈਗਾ ਤਾਂ ਵੀ ਗਿਆ ਯਾਰ, ਇੱਕ ਬੱਚੇ ਨਾਲ ਜਾਤੀ ਮੈਂ ਕੀ ਖੱਟਣਾ, ਤੀਜਾ ਜ਼ਿਲ੍ਹਾ ਮੈਥੋਂ। ਤਿੰਨ ਸਾਲ ਆਪਦੇ ਮੂੰਹੋਂ ਉਹ ਕੁੜੀ ਦੱਸਦੀ ਆ, ਸੁਣ ਲਓ। ਲੱਖੇ ਦੇ ਵੀ ਇਹ ਕੇਸ ਲੱਗਾ ਰਿਹਾ ਉਹਦੇ ਕੋਲੇ, ਪਤਾ ਨਹੀਂ ਕਹਿੰਦੀ ਵੀ ਉਹ ਕੀ ਹੋਇਆ, ਉਹ ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿੰਦੇ ਕਿਉਂਕਿ ਉਹ ਇਹਨਾਂ ਦਾ ਨਿੱਜੀ ਮੈਟਰ ਸੀ।
ਤੇ ਕਿੰਨੇ ਚਿਰ ਬਾਅਦ?
ਪੰਜ ਸਾਲਾਂ ਬਾਅਦ।
ਪੰਜ ਸਾਲਾਂ ਬਾਅਦ ਤੁਹਾਡਾ ਕੋਈ ਫੈਸਲਾ ਹੁੰਦਾ? ਪਹਿਲਾਂ ਪੰਚਾਇਤਾਂ ਹੁੰਦੀਆਂ।
ਤਿੰਨ ਸਾਲ ਲੱਖੇ ਦੇ ਚੱਲਦਾ, ਲੱਖੇ ਨੇ ਹੱਕ ਮੰਗਿਆ, ਇਹਨਾਂ ਨੇ ਨਹੀਂ ਦਿੱਤਾ, ਉਹਨਾਂ ਨੇ ਇਹਨਾਂ ਨੂੰ ਜਵਾਬ ਦੇ ਦਿੱਤਾ।
ਉਹ ਵੀ ਕਹਿੰਦੇ ਵੀ ਹਰੇਕ ਥਾਂ ਤੇ ਰੌਲਾ ਪੈਸੇ ਦਾ ਹੀ ਸੀ। ਹੁਣ ਵੀ ਜਿਹੜਾ ਰਾਜੀਨਾਮਾ ਹੋਇਆ ਉਹਦੇ 'ਚ ਵੀ ਜਿਹੜਾ ਪਰਿਵਾਰ ਦੇ ਦੱਸਣ ਦੇ ਮੁਤਾਬਕ ਹੈ, ਇੱਥੋਂ ਪਤਾ ਲੱਗਦਾ ਵੀ ਪੈਸੇ ਨੇ ਸਾਨੂੰ ਕਿੱਥੋਂ ਤੱਕ ਥੱਲੇ ਸੁੱਟ ਦਿੱਤਾ। ਇਹ ਕਮਿਸ਼ਨ ਨੇ, ਇਹ ਦਲਾਲੀਆਂ ਨੇ ਸਾਡੀ ਜ਼ਮੀਰ ਮਾਰ ਦਿੱਤੀ। ਇਸੇ ਤਰ੍ਹਾਂ ਦਾ ਹੀ ਮੈਂ ਕਹਿੰਦਾ ਵੀ ਕਿਸਾਨ ਆਗੂਆਂ ਨੂੰ ਅਸੀਂ ਮਾੜੇ ਨਹੀਂ ਕਹਿੰਦੇ, ਕਿਸਾਨਾਂ ਦੀ ਜਥੇਬੰਦੀ ਹੈ, ਪਰ ਉਹਨਾਂ ਨੂੰ ਇੱਕ ਇਹ ਫੈਸਲਾ ਲੈਣਾ ਚਾਹੀਦਾ ਵੀ ਜਥੇਬੰਦੀ ਦੇ ਕੀ ਵਿਧੀ ਵਿਧਾਨ ਆ। ਹਰੇਕ ਕੰਮ ਦੇ ਵਿੱਚ ਇਹ ਲੋਕ ਤੁਰੇ ਫਿਰਦੇ ਆ, ਕਿਸੇ ਦੇ ਨਿੱਜੀ ਲੜਾਈ 'ਚ। ਹੁਣ ਬਰਨਾਲੇ ਪਿਛਲੇ ਦਿਨੀ ਇੱਕ ਵੀਹ ਦਿਨ ਦੇ ਬੱਚੇ ਦਾ ਇਹਨਾਂ ਨੂੰ ਦੋਸ਼ ਲਾਇਆ ਵੀ ਵੀਹ ਦਿਨ ਦਾ ਬੱਚਾ ਲਿਆ ਕੇ ਹਵਾਲਾ 'ਚ ਬੰਦ ਕਰਤਾ। ਉਹ ਰੱਬ ਤੋਂ ਡਰੋ। ਹੁਣ ਦੋਨੇ ਧਿਰਾਂ ਦੇ ਪਿੱਛੇ ਦੋ ਯੂਨੀਅਨ ਹੈ, ਇੱਕ ਧਿਰ ਦੇ ਪਿੱਛੇ ਇੱਕ ਬੈਠੀ ਆ, ਦੂਜੀ ਧਿਰ ਦੇ ਪਿੱਛੇ ਦੂਜੀ। ਪੁਲਿਸ ਕਿੱਧਰ ਜਾਵੇ? ਜੇ ਤਾਂ ਐਸ ਐਚ ਓ ਕਹਿੰਦਾ ਜੀ ਮੈਂ ਤੇ ਪਹਿਲੀ ਜਿਹੜੀ ਐਸ ਐਸ ਪੀ ਸਾਹਿਬ ਦੇ ਦਫ਼ਤਰ ਅੱਗੇ ਧਰਨਾ ਦੇਈ ਬੈਠੀ ਆ, ਦੂਜੀ ਥਾਣੇ ਦੇ ਬਾਹਰ ਦੀ ਬੈਠੀ। ਜਾਵੇ ਤਾਂ ਜਾਵੇ ਪੁਲਿਸ ਕਿੱਥੇ? ਸਰਕਾਰ ਨੂੰ ਵੀ ਇਹਦੇ ਤੇ ਨਿਰਣਾ ਲੈਣਾ ਚਾਹੀਦਾ, ਪੁਲਿਸ ਅਫਸਰਾਂ ਨੂੰ ਵੀ ਨਿਰਣਾ ਲੈਣਾ ਚਾਹੀਦਾ। ਕਟਹਿਰੇ 'ਚ ਖੜੀ ਹੁੰਦੀ ਆ ਪੁਲਿਸ, ਹਾਲਾਂਕਿ ਦੋਸ਼ ਉੱਤੇ ਕੋਈ ਨਹੀਂ। ਤੀਜੀ ਮੈਂ ਤੁਹਾਨੂੰ ਇੱਕ ਹੋਰ ਦਿਖਾ ਕੇ ਵੀਡੀਓ ਆਪਾਂ ਸਮਾਪਤ ਕਰਦੇ ਹਾਂ, ਫਿਰ ਅਗਲੀ ਵੀਡੀਓ ਕਰਾਂਗੇ।
ਕਾਹਦੇ ਵਾਸਤੇ ਬੈਠੇ ਜੀ? ਕਾਹਦੇ ਵਾਸਤੇ? ਸਕੂਲ ਵਾਲਿਆਂ ਨੇ ਉਠਾਤਾ, ਉਹਨਾਂ ਪਰਚੀ ਬੜੀ ਵਧਾਤੀ ਸੀ। ਮੈਂ ਨਾ ਕਾਹਦੇ ਵਾਸਤੇ ਬੈਠੇ ਜੀ? ਕਿਹੜੀ ਜਥੇਬੰਦੀ ਆ? ਸੇਵਾ ਵਾਸਤੇ ਲੰਗਰ। ਕਿਹੜੀ ਜਥੇਬੰਦੀ ਆ? ਕਿਹੜੀ ਜਥੇਬੰਦੀ ਆ? ਕਿਵੇਂ? ਜਥੇਬੰਦੀ ਕਿਹੜੀ ਆ? ਜਥੇਬੰਦੀ ਕਿਹੜੀ, ਬੋਲ। ਆ ਦੱਸ ਆ ਤੇਰੀ ਮੈਂ ਰੁਕ ਰੁਕ ਮੜੇ ਆ ਵੇਖ ਤੇਰਾ, ਦੱਸ ਕਿਹੜੀ ਜਥੇਬੰਦੀ ਆ?
ਹੁਣ ਰੁੱਗ ਨੋਟਾਂ ਦਾ ਇਹਦੇ ਹੱਥਾਂ 'ਚ, ਤੇ ਤੁਹਾਨੂੰ ਇਹ ਲੱਗਦਾ ਵੀ ਬੰਦਾ ਇਹ ਕਿਸਾਨ ਹੈ?
ਕਿਹੜੀ ਜਥੇਬੰਦੀ ਆ?
ਇਹਨਾਂ ਨੇ ਮਾਰਿਆ ਸਾਨੂੰ, ਐਸ ਭੇਖ ਨੇ ਮਾਰਿਆ।
ਭਾਰਤੀ ਕਿਸਾਨ ਨੂੰ ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਸੂਬਾ ਪ੍ਰਧਾਨ ਆ। ਕਦੀ ਇਹ ਗੰਦ ਨਹੀਂ ਪਾਇਆ ਜਿਹੜਾ ਤੁਸੀਂ ਪਾ ਕੇ ਬੈਠੇ ਜੀ। ਲੋਕ ਕਹਿੰਦੇ ਆ, ਮੈਂ ਨਾ ਵੀ ਜਾਣ ਕਿਉਂ ਦਿਓ ਤੁਸੀਂ? ਰੁਪਈਆ ਥੱਬਾ ਥੱਬਾ ਰੁਪਈਆ ਦਾ ਲੈ ਕੇ ਬੈਠਾ ਹੋ। ਆਹ ਕੋਈ ਗੱਲ ਥੋੜੀ, ਤੁਸੀਂ ਗੰਦ ਪਾਉਣ ਡਏ ਜੇ। ਸਾਰੀਆਂ ਸਾਰੀਆਂ ਜਥੇਬੰਦੀਆਂ ਨੂੰ ਬਦਨਾਮ ਕਰਦੇ ਤੁਸੀਂ ਕਰਦੇ ਆ। ਤੁਹਾਡੇ ਪ੍ਰਧਾਨ ਦਾ ਕੀ ਨਾਮ ਦੱਸੀ ਮੜਿਆ? ਪ੍ਰਧਾਨ ਦਾ ਦੱਸੀ ਮੜਿਆ ਤੂੰ। ਪ੍ਰਧਾਨ ਦਾ ਸੁਣਾ ਕਰਦਾ ਗੱਲ। ਪ੍ਰਧਾਨ ਦਾ ਨਾਮ ਦੱਸ ਦਿਓ। ਉਹਨੂੰ ਫੋਨ ਮੈਂ ਕਰਦਾ, ਮੈਂ ਰਾਬਤਾ ਦੇਣਾ।
ਬਸ ਜਿੱਥੇ ਦੋ ਇਕੱਠੇ ਹੋ ਗਏ ਆਪਦੀ ਉਹ ਯੂਨੀਅਨ ਹੈ। ਹੁਣ ਇੱਕ ਸਾਫ਼ ਦਿਖਦਾ ਵੀ ਉਹ ਅਮਲੀ ਹੈ ਤੇ ਆ ਦੂਜਾ ਆ ਬਾਣੇ ਦੇ ਵਿੱਚ ਲਿਸ਼ਕ ਪੁਸ਼ਕ ਕੇ ਬੈਠਾ। ਤੇ ਕੀ ਇਹਨਾਂ ਲੋਕਾਂ ਨੇ ਯਾਰ ਸਾਡਾ ਜਲੂਸ ਕੱਢ ਦਿੱਤਾ। ਇਹਨਾਂ ਨੂੰ ਕਿਹੜੀ ਨਜ਼ਰ 'ਚ ਕਿੱਥੇ ਰੱਖੀਏ ਇਹਨਾਂ ਲੋਕਾਂ ਨੂੰ? ਇਹਨਾਂ ਨੂੰ ਤਾਂ ਉਹਦੇ ਬਾਣੇ ਦੀ ਵੀ ਸ਼ਰਮ ਹੈ ਨਹੀਂ ਵੀ ਅਸੀਂ ਆ ਬਾਣਾ ਸਾਡਾ ਗੁਰੂ ਦਾ ਹੈ, ਇਹ ਬਦਨਾਮੀ। ਹੁਣ ਕਿਸ ਤਰ੍ਹਾਂ ਵੇਖੋ ਵਿੱਚ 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 ਆਹ ਚੀਜ਼ ਬਦਨਾਮੀ ਦਾ ਕਾਰਨ ਬਣਦੀ ਆ। ਦਿਓ ਆਗਿਆ, ਅਗਲੀ ਵੀਡੀਓ ਰਾਜਨੀਤੀ ਪੜ੍ਹਨੀ, ਰਾਜਨੀਤੀ ਕਰਨੀ ਤੇ ਰਾਜਨੀਤੀ ਘੜਨੀ, ਜੋ ਅੱਜ ਦਾ ਅਕਾਲੀਆਂ ਦਾ ਜਿਹੜਾ ਹੁਣ ਸਿਸਟਮ ਚੱਲ ਰਿਹਾ ਉਹਦੇ ਤੇ ਕਰਦੇ ਆ। ਤੇ ਦਿਓ ਆਗਿਆ ਸਾਰਿਆਂ ਨੂੰ, ਤੇ ਤੀਜੀ ਵੀਡੀਓ ਅਗਲੀ ਨਸ਼ੇ ਤੇ ਵੀ ਕਰਾਂਗੇ ਨਾਲ। ਤੇ ਸਾਰਿਆਂ ਨੂੰ ਪਿਆਰ ਅਤੇ ਸਤਿਕਾਰ ਦੇ ਸਹਿਤ ਸਤਿ ਸ੍ਰੀ ਅਕਾਲ।